ਮੌਜੂਦਾ ਜਿਹੜੀ ਲੀਡਰਸ਼ਿਪ ਹੈ ਇਹਨੇ ਪੰਥਕ ਪਰੰਪਰਾਵਾਂ ਪਰੰਥਕ ਮਰਿਆਦਾਵਾਂ ਦਾ ਬਹੁਤ ਵੱਡਾ ਜਿਹੜਾ ਨੁਕਸਾਨ ਕੀਤਾ ਹੈ ਕਾਣ ਕੀਤਾ ਹੈ ਇਸ ਲਈ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸਰਜੀਤੀ ਜਿਹੜੀ ਹੈ ਐਸ ਵਕਤ ਪੰਜਾਬ ਲਈ ਔਰ ਪੰਥ ਲਈ ਬੜੀ ਜ਼ਰੂਰੀ ਹੈ ਸਿੱਤੇਜਾ ਸਿੰਘ ਸਮੁੰਦਰੀ ਹਾਲ ਦੀਆਂ ਕੰਧਾਂ ਰੋਂਦੀਆਂ ਹੋਣੀਆਂ ਜਦੋਂ ਉੱਥੇ ਮੋਨੇ-ਖੋਨੇ ਜਿਹੜੇ ਆ ਬੈਠ ਗਏ ਤੇ ਉਹ ਪ੍ਰਧਾਨ ਦੀ ਚੋਣ ਕਰ ਰਹੇ ਹੋਣੇ ਆ ਉਹ ਵੀ ਕੁਰਲਾਈਆਂ ਹੋਣੀਆਂ ਕਿ ਆ ਅਕਾਲੀ ਹੈ ਜਿਹੜੇ ਅੱਜ ਦੇ ਬਾਜੀ ਨੂੰ ਸੰਗਤ ਮੰਨੇਗੀ ਉਹੀ ਸ਼੍ਰੋਮਣੀ ਅਕਾਲੀ ਦਲ ਇਹ ਜਿੰਨੀ ਜਲਦੀ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਜਿਹੜੀ ਆ ਉਹ ਹੋਣੀ ਚਾਹੀਦੀ ਹੈ ਚੰਗੀ ਗੱਲ ਹੈ ਜੇ ਜੂਨ ਦੇ ਵਿੱਚ ਹੋ ਰਹੀ ਹੈ ਅਕਾਲੀ ਦੇ ਦੋ ਹਿੱਸਿਆਂ ਵਿਚ ਵੰਡਿਆ ਗਿਆ ਇੱਕ ਪਾਸੇ ਇੱਕ ਸੁਖਬੀਰ ਸਿੰਘ ਬਾਦਲ ਹਣ ਵਾਲਾ ਕਾਲੀ ਦਾ ਲੋਕ ਕਹਿੰਦੇ ਸਾਡੀ ਪర్చੀਆਂ ਨਹੀਂ ਆਂਦੀਆਂ ਦੂਜੇ ਪੰਨੇ ਦੂਸਰਾ ਕਾਲੀ ਦਾ ਲੋਕ ਕਹਿੰਦਾ ਸਾਡੀ ਪర్చੀਆਂ ਨਹੀਂ ਆਂਦੀਆਂ ਇਹਦਾ ਕੀ ਹੱਲ ਜੋ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ ਉਹ ਬਿਲਕੁਲ ਜੈਨੂਨ ਭਰਤੀ ਕਰ ਰਹੀ ਹੈ ਕੋਈ ਬੋਕਸ ਭਰਤੀ ਨਹੀਂ ਕਰ ਰਹੀ ਹੈ। ਔਰ ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਕੋਈ 1.5 ਤੋਂ 2 ਮਹੀਨਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਪੁਨਰ ਸਰਜੀਤੀ ਜਿਹੜੀ ਹੋਏਗੀ ਔਰ ਨਵਾਂ ਢਾਂਚਾ ਜਿਹੜਾ ਉਹ ਸਭ ਦੇ ਸਾਹਮਣੇ ਆਏਗਾ ਔਰ ਆਉਣਾ ਵੀ ਚਾਹੀਦਾ ਹੈ। ਕਿਉਂਕਿ ਮੌਜੂਦਾ ਜਿਹੜੀ ਲੀਡਰਸ਼ਿਪ ਹੈ ਇਹਨੇ ਪੰਥਕ ਪਰੰਪਰਾਵਾਂ, ਪਰੰਥਕ ਮर्याਦਾਵਾਂ ਦਾ ਬਹੁਤ ਵੱਡਾ ਜਿਹੜਾ ਨੁਕਸਾਨ ਕੀਤਾ ਹੈ, ਘਾਣ ਕੀਤਾ ਹੈ। ਇਸ ਲਈ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸਰਜੀਤੀ ਜਿਹੜੀ ਹੈ ਇਹਸ ਵਕਤ ਪੰਜਾਬ ਲਈ ਔਰ ਪੰਥ ਲਈ ਬੜੀ ਜ਼ਰੂਰੀ ਹੈ। ਔਰ ਉਹਦੀ ਜਿਹੜੀ ਹੈ ਜਦੋਂ ਚੈਤ ਚੱਲ ਰਹੀ ਹੈ ਉਹਦੀ ਮਹਮ ਚੱਲ ਰਹੀ ਹੈ ਪੰਜ ਮੈਂਬਰੀ ਜਿਹੜੀ ਕਮੇਟੀ ਹੈ ਉਹ ਕਰ ਰਹੀ ਹੈ ਹੋਰ ਬਹੁਤ ਸਾਰੇ ਜਿਹੜੇ ਲੋਗ ਉਹਨਾਂ ਨੂੰ ਸਹਿਯੋਗ ਦੇ ਰਹੇ ਨੇ ਉਹ ਸਾਰੇ ਆਪਣੇ ਆਪਣੇ ਪੱਧਰ ਦੇ ਉੱਤੇ ਯਤਨ ਕਰ ਰਹੇ ਹੈ ਔਰ ਇਹ ਯਤਨ ਹੋਣੇ ਵੀ ਚਾਹੀਦੇ ਨੇ ਆਉਣ ਵਾਲੇ 2 2.5 ਮਹੀਨਿਆਂ ਨੂੰ ਮੈਨੂੰ ਉਮੀਦ ਹੈ ਕਿ ਇੱਕ ਮਜ਼ਬੂਤ ਸ਼ਰਮਣੀ ਅਕਾਲੀ ਦਲ ਜਿਹੜਾ ਹੈਗਾ ਪੁਨਰਸਰਜੀਤ ਹੋ ਕੇ ਜਿਹੜਾ ਇੱਕ ਨਵੇਂ ਰੂਪ ਦੇ ਵਿੱਚ ਬਾਹਰ ਆਊਗਾ ਔਰ ਪੰਥਕ ਹਿਤਾ ਤੇ ਪੰਜਾਬ ਦੇ ਹਿਤਾ ਦੀ ਗੱਲ ਕਰੂਗਾ ਸਰਗਵੀਰ ਬਾਦਲ ਨੂੰ ਕਿ ਐਜੀ ਕਿਸੇ ਵੀ ਪਾਰਲੀਮੈਂਟ ਦੇ ਮਗਾਮ ਥਾਪਿਆ ਗਿਆ ਉਹ ਉਹਨਾਂ ਨੇ ਪਰਚੀਆਂ ਜਿਹੜੀਆਂ ਬਣਾਈਆਂ ਹੈਗੀਆਂ ਤੁਸੀਂ ਮੈਂ ਪਹਿਲਾਂ ਵੀ ਕਹਿ ਚੁੱਕਿਆ ਹਾਂ ਕਿਉਂ ਭਗਉੜੇ ਦਲ ਹੈ ਭਗਉੜੇ ਦਲ ਦੀਆਂ ਬੋਕਸ ਭਰਤੀਆਂ ਨੇ ਬੋਕਸ ਭਰਤੀ ਹੈ ਬੋਕਸ ਸਾਰਾ ਕੁਝ ਹੈਗਾ ਕੋ ਜੈਨੂਨ ਹੈ ਹੀ ਨਹੀਂ ਇਧਰ ਬਿਲਕੁਲ ਜੈਨੂਨ ਹੋ ਰਿਹਾ ਹਰ ਪਰਚੀ ਦੇ ਉੱਤੇ ਆਧਾਰ ਘਾਟ ਨੰਬਰ ਲਿਖਿਆ ਜਾ ਰਿਹਾ ਤੇ ਇਸ ਕਰਕੇ ਜਿਹੜਾ ਹੈਗਾ ਕਿ ਅਕਾਲੀ ਦਲ ਦੀ ਪੁਨਰ ਸਜੀਤੀ ਇਹ ਜ਼ਰੂਰ ਹੋਏਗੀ ਔਰ ਹੋਣੀ ਵੀ ਚਾਹੀਦੀ ਹੈ ਜਗਾ ਇਸਤਮਾਲ ਦੀ ਕਾਗਜ਼ਾਂ ਦੀ ਪਾਰਲੀਮੈਂਟ ਹੈ ਵੇਰਾਸ ਵਾਲਾ ਮੈਨੂੰ ਲੱਗਦਾ ਕਿ ਉਸ ਦਿਨ ਸਤੇਜਾ ਸਿੰਘ ਸਮੁੰਦਰੀ ਹਾਲ ਦੀਆਂ ਕੰਧਾਂ ਰੋਂਦੀਆਂ ਹੋਣੀਆਂ ਜਦੋਂ ਉੱਥੇ ਮੋਨੇ ਕੋਨੇ ਜਿਹੜੇ ਆ ਬੈਠ ਗਏ ਤੇ ਉਹ ਪ੍ਰਧਾਨ ਦੀ ਚੋਣ ਕਰ ਰਹੇ ਹੋਣੇ ਆ ਉਹ ਵੀ ਕਰਲਾਈਆਂ ਹੋਣੀਆਂ ਕਿ ਆ ਅਕਾਲੀ ਹੈ ਜਿਹੜੇ ਅੱਜ ਦੇ ਜਿਹੜੇ ਇੱਥੇ ਅੱਜ ਬੈਠ ਰਹੇ ਐ ਇਸ ਹਾਲ ਦੇ ਵਿੱਚ ਸਿੱਖਾਂ ਦੀ ਪਾਰਲੀਮੈਂਟ ਹੈ ਔਰ ਸਿੱਖਾਂ ਦੀ ਪਾਰਲੀਮੈਂਟ ਦੇ ਵਿੱਚ ਮਰਿਆਦਾ ਦਾ ਧਿਆਨ ਰੱਖਿਆ ਜਾਣਾ ਚਾਹੀਦਾ ਸੀ ਜਿਹੜਾ ਬਿਲਕੁਲ ਵੀ ਨਹੀਂ ਰੱਖਿਆ ਗਿਆ ਸੀ ਉਸ ਦੇ ਜਗਾਰੇ ਸਭ ਕੁਝ ਬੜਾ ਮੰਦਪਾ ਕੀ ਗੱਲ ਹੈ ਨਾ ਜੇ ਮੈਂ ਇਹੀ ਕਰ ਇਸੇ ਕਰਕੇ ਕਹਿ ਰਿਹਾ ਕਿ ਤੇਜਾ ਸਿੰਘ ਸਮੁੰਦਰੀ ਹਾਲ ਦੀਆਂ ਉਸ ਦਿਨ ਕੰਨਾਂ ਵੀ ਜਿਹੜੀਆਂ ਕਰਲਾਈਆਂ ਹੋਣੀਆਂ ਸੀ ਤੇ ਸਿੱਖ ਸਾਹਿਬ ਹੁਣ ਆਉਣ ਨੇ ਸਮਝੇ ਪਰ ਕਿੰਨੂੰ ਸੰਗਤ ਨੂੰ ਗਾਲੀ ਵਿੱਚ ਦੋ ਮੰਨੇ ਕੋਈ ਜਿਹੜੇ ਕਹਿ ਰਹੇ ਫਰੂਦਰ ਬਾਜੀ ਨੂੰ ਸੰਗਤ ਮੰਨੇਗੀ ਉਹੀ ਸ਼ਰਮਣ ਅਕਾਲੀ ਦਾ ਤਾਂ ਨੂੰ ਸੁਬੀਰ ਨੂੰ ਮੰਨ ਲਓ ਤੇ ਬਲ ਮੰਨ ਲੇ ਕਿ ਕੋਈ ਨਹੀਂ ਜੇ ਮੰਨਣਾ ਹੁੰਦਾ ਤੇ ਮੰਨ ਚੁੱਕੀ ਹੁੰਦੀ 2022 ਦੇ ਵਿੱਚ ਮੰਨ ਚੁੱਕੀ ਹੁੰਦੀ 2027 ਦੇ ਵਿੱਚ ਮੰਨ ਚੁੱਕੀ ਹੁੰਦੀ 2024 ਦੇ ਵਿੱਚ ਮੰਨ ਚੁੱਕੀ ਹੁੰਦੀ ਮੰਨਿਆ ਤਾਂ ਹੈ ਨਹੀਂ ਅਜਾ ਸਿੰਘ ਸਾਹਿਬ ਜੂਨ ਦੇ ਵਿੱਚ ਕੀਆ ਜਾ ਰਿਹਾ ਹੈ ਇਲੈਕਸ਼ਨ ਆ ਰਹੇ ਆਉਣਾ ਚਾਹੀਦਾ ਜੀ ਹੋਣੀ ਚਾਹੀਦੀ ਹੈ ਜਿੰਨੀ ਜਲਦੀ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਜਿਹੜੀ ਆ ਉਹ ਹੋਣੀ ਚਾਹੀਦੀ ਚੰਗੀ ਗੱਲ ਹੈ ਜੇ ਜੂਨ ਦੇ ਵਿੱਚ ਹੋ ਰਹੀ ਹੈ ਤੇ ਕੀ ਇਰਾਦਾ ਅਸੂਲੇ ਬਹੁਤ ਚੰਗਾ ਹੈ ਹਰੇਕ ਨੂੰ ਇਲੈਕਸ਼ਨ ਲੜਨ ਦਾ ਅਧਿਕਾਰ ਹੈ ਜੀ ਸਾਰੀਆਂ ਧਿਰਾਂ ਜੜੀਆਂ ਇਲੈਕਸ਼ਨ ਲੜਨੀਆਂ ਪਰ ਚੰਗੀ ਗੱਲ ਇਹ ਹੈ ਕਿ ਸਿੱਖ ਇਕੱਠੇ ਹੋ ਕੇ ਪੰਥਕ ਧਿਰਾਂ ਜੜੀਆਂ ਇਕੱਠੀਆਂ ਹੋ ਕੇ ਇੱਕ ਪਲੇਟਫਾਰਮ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਲੜਨਾ ਤੇ ਜਿਨ੍ਹਾਂ ਨੇ ਮਰਾਦਾ ਪਰੰਪਰਾਵਾਂ ਦਾ ਕਹਾਨ ਕੀਤਾ ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਬਾਹਰ ਕਰਨ ਚ ਨਹੀਂ ਫਿਲਹਾਲ ਤੱਕ ਕੋਈ ਇਰਾਦਾ ਨਹੀਂ ਹੈ ਪਰ ਮੈਂ ਚਾਹੁੰਦਾ ਕਿ ਪੰਥਕ ਧਿਰਾਂ ਸਾਰੀਆਂ ਇਕੱਠੀਆਂ ਹੋ ਕੇ ਇੱਕ ਪਲੇਟਫਾਰਮ ਦੇ ਉੱਤੇ ਇਲੈਕਸ਼ਨ ਲੜਨ ਚ ਜਿਹੜਾ ਵੀ ਪੰਥਕ ਮਰਿਆਦਾ ਪੰਥਕ ਸਿਧਾਂਤਾਂ ਤੇ ਪੰਥਕ ਪਰੰਪਰਾਵਾਂ ਦੀ ਪਹਿਰੇਦਾਰੀ ਕਰਨ ਦੀ ਗੱਲ ਕਰੇਗਾ ਅਸੀਂ ਉਹਦੀ ਸਪੋਰਟ ਕਰਾਂਗੇ ਸੈਂਸਰ